ਰੰਗ ਘੋਲਣ ਲੱਗ ਗਿਆ ਤਾਂ ਮੈਂ।
ਹੂੰ ਵਾਹ ਤੇਰੇ। ਲਓ ਜੀ ਬਾਈ ਸਾਹਿਬ ਦੀ ਮੰਨ ਲਈ, ਇਹਨੂੰ ਕਰਤਾ ਪੀਲਾ। ਇਹ ਕਿ ਚਮਕਦਾ ਬਹੁਤ ਆ ਬਾਈ, ਜੌਂਡੀਅਰ ਕਲਰ।
ਇਹ ਰੰਗ ਬਾਈ ਉੱਥੀ ਤੇ ਲਿਆਂਦਾ
ਹੂੰ
ਜਿੱਥੇ ਦਾ ਟਰਾਲਾ।
ਇਹ ਬਾਈ ਤਾਰਾ ਸਿੰਘ ਬਿਲਗਾ ਪਿਓਰ।
ਹਾਂ,
ਉੱਥੇ ਅਸੀਂ ਫੇਰ ਕਿਤੇ ਮੱਥਾ ਟੇਕਣ ਗਏ।
ਮੇਰਾ ਨਾਮ।
ਇਹਦਾ ਨਾਂ ਆਏ ਕਹਿੰਦਾ ਮੇਰਾ ਨਾਂ ਦੱਸ ਲੈ ਹੈ।
ਤੇਰਾ ਨਾਂ ਥੋੜੋ ਆ, ਇਹ ਤਾਂ ਸ਼ੁਕ
ਰੰਗ ਮੈਂ ਕਰਦਾ।
ਮੇਰਾ ਏ।
ਬੰਦੂਕੀ ਦੀ ਹੈ। ਇਹ ਬਾਈ ਤਾਰਾ ਸਿੰਘ
ਸਪੈਲਿੰਗ ਦੱਸ ਦੇ ਇੱਧਰ ਨੂੰ ਆ ਕੇ।
A S H U K L A
ਬਿਲਗਾ ਵਾਲੇ ਦੇ ਲਿਆਂਦਾ ਇਹ pure ਰੰਗ, ਉੱਥੇ ਗਏ ਤੇ ਇਹਦਾ ਆਇਆ ਵੀ ਜਿਹੜਾ ਨਾਲ ਹੋਇਆ Shukla
ਦੁਬਾਰਾ ਦੁਬਾਰਾ ਦੱਸ,
ਬੋਲ
S H U K
ਐਲੇ।
L A.
ਕਿਹਦਾ ਨਾਂ ਆ?
ਮੇਰਾ।
ਲੈ
ਇਹਦੇ ਇਹਦੇ ਪਰ ਬਾਈ ਚਿੱਟਾ ਕਰ ਦੇਣਾ, ਇਹਦੇ ਪਰ ਦੂਏ ਬੰਦਿਆਂ ਦਾ ਮਾਨ ਰੱਖ ਲੈਣਾ, ਅੱਧੇ ਦਾ ਉਹਦੇ ਪਰ। ਹੈ ਕਿਹਦਾ ਟਰਾਲਾ ਇਹ?
ਬੇਟੇ, ਤੂੰ ਤਾਂ ਗਿਆ।
ਜੇ ਪੁੱਛਿਆ ਫਿਰ ਮੰਨਣੀ ਵੀ ਚਾਹੀਦੀ ਆ।
ਹਾਂ ਹਾਂ ਨਹੀਂ ਜੱਗੇ ਨਾਲੇ ਆਏ ਆ, ਪਤਾ ਲੱਗ ਜੂਗਾ ਵੀ ਕਿਹੜਾ ਰੰਗ ਉੱਠਦਾ ਹੈ।
ਹੂੰ,
ਚਿੱਟਾ ਵੀ ਵੈਸੇ ਚਿੱਟਾ ਰੰਗ ਜ਼ਿਆਦਾ ਵਧੀਆ ਮੇਰੇ ਹਿਸਾਬ ਨਾਲ।
ਮੈਂ ਪਹਿਲਾਂ ਵੀ
ਚਿੱਟਾ ਰੰਗ ਸ਼ਾਂਤੀ ਦਾ ਪ੍ਰਤੀਕ ਹੁੰਦਾ।
ਬਣੀ ਆ ਗੱਲ।
ਹਾਂ ਅੰਕਲ, ਸਹੀ ਗੱਲ ਨਾ?
ਫਿਰ ਘੁਮਾਏਗਾ ਨਾ ਵੀ ਮੈਂ ਤਾਂ ਘਰਾਂ ਵੜਨ ਨਹੀਂ ਦੇਣਾ ਹੋਰਾਂ ਕੋਈ ਵੀ।
ਗਾਹ ਨੂੰ ਟੈਲ ਵੀ ਚਿੱਟੀ, ਸਭ ਕੁਝ ਚਿੱਟਾ।
ਚੁੱਪ ਕਰ ਤੂੰ ਬਸ, ਦੇਖੀ ਸਹੀ ਜਾ ਘਰ ਨੂੰ ਰੰਗ ਕਰਨਾ ਕਿਆ ਹੁੰਦਾ।
ਐਤਕੀ ਚਿੱਟਾ ਕਰਨਾ ਜੀ।
ਕੰਧਾਂ ਨੂੰ ਵੀ ਦੂਆ ਪਲਾਸਟਿਕ ਪੇਂਟ ਚਿੱਟਾ ਕਰਨਾ।
ਬਸ ਤਿਆਰੀ ਆ।
ਹੂੰ
ਸਿੱਧੂ ਮੂਸੇਵਾਲੇ ਦਾ ਗਾਣਾ ਲਾ ਦੇਣਾ ਆਪਾਂ ਨੇ ਫੇਰ।
ਚਾਹੀਦਾ ਬਾਈ ਆ ਜਿੱਕਣਾ ਹੁਣ ਦੁਬਾਰਾ ਪਾਇਆ ਪੈਣਾ, ਇਹ ਹੋ ਗਿਆ ਹੇਠਾਂ।
ਉਹ ਏਦਾਂ ਨੂੰ ਨਾ ਖੜਾ ਵੱਜਣੀ ਤੇਰੇ ਲੱਤਾਂ ਨੂੰ ਫੇਰ ਨਾ ਕਹੀਂ ਗੋਲੀ
ਕਿਆ ਨਾ ਨਾ ਗੋਲੀ ਨਾ ਮਾਰੀ, ਬਟਨ ਨਾ ਦੱਬਦੀ।
ਕਾਬੋ ਜੇ ਕਰਦਾ ਭਲਾ ਇੱਥੇ ਨੂੰ
ਨਹੀਂ ਇਹ ਇਹਨਾਂ ਨੂੰ ਮਸ਼ੀਨ ਕੇ ਨਹੀਂ ਹੁੰਦਾ ਹੁੰਦਾ ਪੇਂਟ ਆ।
ਇਹਨੂੰ। ਆਹ ਹੁਣ ਕੀ ਨਹੀਂ ਕਰਿਆ ਫਿਰ ਆਹ?
ਇਹ ਤਾਂ ਜਾ ਕੇ ਖੋਲ ਕੇ ਕਰਿਆ ਹੋਊਗਾ ਪਹਿਲਾਂ।
ਨਹੀਂ, ਚੇਪੀਆਂ ਲਾ ਕੇ ਕਰਦੇ ਆ।
ਹਾਂ, ਹੁਣ ਖਾਸੀ ਮਿਹਨਤ ਹੁੰਦੀ ਫਿਰ। ਲਓ ਜੀ ਬਾਈ, ਚਿੱਟਾ ਰੰਗ ਚੱਲ ਪਿਆ ਇੱਧਰ। ਹੈ ਹੁੰਦਾ ਔਖਾ ਹੈ ਪਰ ਇਹ ਦੇਖੋ
ਸਭ ਦਾ ਦਿਲ ਖੁਸ਼ ਕਰ ਲੈਣਾ। ਚਿੱਟੇ ਵਾਲਿਆਂ ਦੇ ਕਮੈਂਟ ਵੀ ਬਹੁਤ ਆਏ ਵੇ, ਪੀਲੇ ਵਾਲਿਆਂ ਦੇ ਵੀ ਅੜੋ ਤੜੀ ਚ ਆਏ ਵੇ। ਹੁਣ ਦੋਏ ਬਰਾਬਰ ਹੈ, ਤਾਂ ਹੀ ਆਪਾਂ ਕੰਮ ਵੀ ਬਰਾਬਰ ਹੀ ਕਰਤਾ ਫਿਰ।
ਬਰਾਬਰ ਹੈ।
ਮਸਾਜ ਨਹੀਂ ਕਰਨੀ।
ਸਿੱਧੂ ਮੂਸੇਵਾਲਾ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਅੱਜ ਦਾ ਬਲੌਗ ਹੈਗਾ ਬਾਈ ਬੂਟਿਆਂ ਪਰ। ਕਿਸੇ ਨੇ ਮੋਟੀ ਛਿਟੀ ਲਾਈ, ਕਿਸੇ ਨੇ ਲੰਬੀ ਲਾਈ, ਕਿਸੇ ਨੇ ਬਰੀਕ ਲਾਈ, ਤੇ ਜੱਗੇ ਨੇ ਸਭ ਤੋਂ ਲੰਬੀ ਛਿਟੀ ਲਾਈ ਤੀ, ਮੋਟੀ ਵੀ ਤੀ। ਇਹਦਾ ਤੁਹਾਨੂੰ ਰਿਜ਼ਲਟ ਦਿਖਾਉਣਾ ਪਹਿਲਾਂ ਤਾਂ ਮਿਲੋ ਜੱਗੇ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਾਲ ਇਹਦਾ ਗੰਨਾ ਸਪੈਸ਼ਲ ਅੱਜ ਬੂਟਿਆਂ ਦੀ ਛਿਟੀ ਕਰਕੇ ਹੀ ਆਏ ਆ।
ਬਾਈ ਆਪਣਾ ਬੇਲ ਆ ਥੋੜੀ ਜਿਹੀ ਤੇ ਮੈਂ ਸਪਰੇਅ ਲਿਆਂਦੀ ਹੋਈ ਆ।
ਜਾਂ ਲਾਈ ਤੀ ਕਿੰਨੇ ਫੁੱਟ ਦੀ ਤੀ ਇਹ
ਮੈਂ ਕਿਹਾ ਪੰਦਰਾਂ ਫੁੱਟ ਦੀ, ਨਹੀਂ ਨਹੀਂ, ਇੱਕੀ ਬਾਈ ਫੁੱਟ ਦੀ ਛੱਟੀ ਦੀ, ਟਰਾਲੇ ਦੇ ਡਾਲੇ ਦੇ ਬਾਹਰ ਤੇ ਜਾ ਲੈ ਕੇ ਆਏ ਆਪਾਂ।
ਛਟੀ ਹੈਗੀ ਤੀ ਕਿ ਵੀਹ ਦੀ ਤੀ? ਚੌਦਾਂ ਫੁੱਟ ਦਾ ਟਰਾਲਾ ਦਾ, ਵੀਹ ਫੁੱਟ ਦੀ ਛਿਟੀ ਦੀ ਲਾਈ ਦੀ।
ਹਾਂ, ਵੀਹ ਫੁੱਟ ਦੀ ਛੱਟੀ ਦੀ।
ਇੱਕ ਇਹਦੇ ਗੰਨਿਆਂ ਬਹੁਤ ਟੌਪ ਦਾ ਹੋਇਆ, ਗੰਨੇ 'ਚ ਬੇਲ ਹੈ ਵੀ ਆ।
ਬੇਲ ਨੇ ਤੰਗ ਕਰੇ ਹੋਏ ਆ ਬਹੁਤ।
ਨਾਲੇ ਬੇਲ ਦਾ ਹਾਲ ਦੱਸਿਓ,
ਉਹ ਪਰੇ ਹੁੰਦੇ ਕਿੰਨੀ ਬੇਲ ਆ।
ਨਾਲੇ ਤੁਹਾਨੂੰ ਬੂਟਾ ਦਿਖਾਉਂਦੇ ਆ।
ਵੱਢ ਵੀ ਲਈ ਦੋ ਵਾਰ ਮੈਂ।
ਜਾ ਆ ਤੁਸੀਂ ਕਹਿੰਦੇ ਰਹੇ ਭਾਈ ਬੰਦੇ ਵੀ ਚੱਲਣੀ ਨਹੀਂ ਹੈਗੀ ਜਿਹੜੀ ਮੋਟੀ ਤੇ ਲੰਬੀ ਛਟੀ ਹੁੰਦੀ ਹੈ। ਬੂਟਾ ਚੈੱਕ ਕਰੋ, ਡਾਂਗ ਵਰਗਾ ਸਿੱਧਾ ਪਿਆ ਏ। ਆ ਹੱਥ 'ਚ ਨਹੀਂ ਆਉਂਦਾ ਪੂਰਾ, ਦੇਖ ਲਓ ਬਾਈ, ਲੈ ਆ ਪੂਰਾ ਹੱਥ ਪਾ ਲਿਆ, ਇੰਨਾ ਬਾਹਰ ਹੈ।
ਕਿੰਨੇ ਚਿਰ ਦਾ ਹੋਇਆ ਹਲੇ? ਛੇ ਮਹੀਨੇ ਦਾ ਬੂਟਾ ਹੋਇਆ,
ਛੇ ਮਹੀਨੇ ਦਾ ਬੂਟਾ ਹੋਇਆ, ਕਰੋ ਚੈੱਕ ਬਾਈ। ਇਹ ਰਿਕਾੜੇ ਤੋੜ ਤੇ ਕਿਆ ਪਾਤਾ ਇਹ ਜਾਂ
ਪਾਇਆ ਕੁਛ ਵੀ ਨਹੀਂ ਹੈਗਾ।
ਪਾਇਆ ਕਹਿੰਦਾ ਕੁਛ ਵੀ ਨਹੀਂ ਹੈਗਾ।
ਜੱਦਾ ਗੰਨਾ ਬੀਜਿਆ, ਜੱਦਾ ਕੁਛ ਨਹੀਂ ਪਾਇਆ।
ਹਾਂ,
ਗੰਨਾ ਬੀਜਣ ਲੱਗੇ ਦੋ ਥੈਲੇ ਡਾਏ ਦੇ ਅੱਧੇ ਕਿੱਲੇ 'ਚ, ਇਹ ਨੌ ਦਸ
ਇਹ ਨਸਲ ਕਿਹੜੀ ਹੈ? ਨਹੀਂ ਯਾਰ, ਗੰਨਾ ਬੀਜਿਆ ਦੋ ਥੱਲੇ ਡਾਰੇ ਬਾਈ।
ਦੋ ਥੈਲੇ ਡਾਏ ਦੇ ਅੱਧੇ ਕਿੱਲੇ 'ਚ, ਦੋ ਥੈਲੇ ਡਾਏ ਦੇ, ਦੋ ਸੁਪਰ ਦੇ, ਵੀਹ ਕਿਲੋ ਸਲਫਰ, ਵੀਹ ਦਸ ਕਿਲੋ ਰੀਜੈਂਟ, ਵੀਹ ਕਿਲੋ ਸਲਫਰ ਦੀ ਦਾਣੇ ਵਾਲੀ, ਬਸ ਚਿੱਟੀ ਕਰਤੀ ਧਰਤੀ ਜਾਂ ਸਿਆੜ ਕੱਢਿਆ।
ਹਾਂ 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 ਹੂੰ ਬਾਈ ਆਪਾਂ ਕਹੀ ਜਾਂਦੇ ਆ ਵੀ ਛੋਟਾ ਬੂਟਾ ਕਾਮਯਾਬ ਆ, ਬੜਾ ਬੂਟਾ ਵੀ ਕਾਮਯਾਬ ਆ।
ਬਹੁਤੇ ਬਾਅਦ ਨਹੀਂ ਮੁੜ ਕੇ ਕੁਛ ਪਾਇਆ। ਪੱਤੇ ਦੇਖ ਲਾ ਉੱਪਰ ਕਹੇ ਜਿਹੇ ਆ, ਦੇਖ ਕਿੱਡਾ ਕਿੱਡਾ ਚੌੜਾ
ਜੇ ਕਿਸੇ ਨੇ ਦੇਖਣੇ ਆ ਕੇ ਜੱਗੇ ਦਾ ਬੂਟਾ ਚੈੱਕ ਕਰ ਸਕਦੇ ਆ। ਛੇ ਮਹੀਨੇ ਦਾ ਬੂਟਾ ਸਾਲ ਦੇ ਬੂਟੇ ਨੂੰ ਕੱਟ ਗਿਆ।
ਬਰਾਬਰ ਵਧੀਆ ਬੂਟੇ ਐਨ।
ਹਾਂ, ਬਾਕੀ ਤੁਹਾਨੂੰ ਉਧਰ ਮਾਸੜ ਨੇ ਲਾਏ ਤੇ ਉਹ ਛੋਟੇ ਤੇ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ
ਆ ਬੇਲ ਦਾ ਹੱਲ ਕਰਨਾ ਗੰਨੇ ਦੇ। ਹੂੰ ਮਾਸ ਮਾਸੜ ਨੇ ਲਾਏ ਤੇ ਬਿਮਕੋ ਵਾਲਿਆਂ ਦੀ ਛਟੀ, ਮੈਂ ਲਾਈ ਤੀ ਆਪਣੇ ਹੋਰ ਬਾਹਰ ਤੋਂ ਲੈ ਕੇ।
ਬਿਮਕੋ ਵਾਲੇ। ਤੁਹਾਨੂੰ ਬਿਮਕੋ ਵਾਲੀ ਛਿੱਟੀ ਵੀ ਦਿਖਾ ਦਿੰਦੇ ਤੇ ਆਹ ਛਿੱਟੀ ਵੀ ਦਿਖਾ ਦਿੰਦਾ।
ਹਾਂ,
ਇਹਦਾ ਜੱਗੇ ਰਿਕਾਰਡ ਤੋੜ ਗਈ ਤੇਰੀ ਸਾਰੇ ਹੀ ਬੂਟੇ ਨਾਲੇ ਬਾਈ।
ਬਾਕੀ ਗੰਨੇ ਦਾ ਫਰਕ ਆ, ਮੇਰੇ ਗੰਨੇ ਜਾਂ ਬੂਟੇ ਮਾਸੜ ਦੇ ਬਾਜਰੇ ਚ ਤੇ ਉਹ ਫਰਕ ਤੁਹਾਨੂੰ ਦਿਖਾ ਦਿੰਦੇ ਆ।
ਹੈਂ, ਉਹ ਚੀਜ਼ ਦਾ ਫਰਕ ਇੱਕ ਤੁਹਾਨੂੰ ਹੋਰ ਦੱਸਦੇ ਬਾਈ, ਇਹ ਖੇਤਮਾਨ ਵਾਲੇ ਬੂਟੇ ਓਵਰ ਲਾਏ ਪਏ, ਜ਼ਿਆਦਾ ਲਾਏ ਪਏ ਆ, ਤਾਂ ਵੀ ਬੂਟਾ ਠੀਕ ਆ।
ਹਾਂ, ਨਜਾਇਜ਼ ਇਹਦੇ ਚ ਲਾਇਆ ਵਾ ਦੋ ਸੌ ਛੱਬੀ ਬੂਟਾ ਦੋ ਵਿੱਘੇ ਚ ਨੇੜੇ ਨੇੜੇ, ਪਰ ਇਹਦੇ ਮੈਂ ਗੰਨਾ ਆਹੀ ਸਾਲ ਹੋਣਾ ਵਾ, ਹੁਣ ਕਣਕ ਬੀਜਣੀ ਆ, ਮੋਢਾ ਨਹੀਂ ਰੱਖ ਹੋਣਾ।
ਆਹ ਦੇਖ ਲਓ ਬਾਈ ਬੂਟਾ। ਚੱਲ ਆਇਆ ਉਹ ਮਾਸੜ ਨਾਲ ਦਿਖਾਈਏ ਜੱਗੇ ਫਰਕ ਹੈ। ਬਾਕੀ ਬਾਈ
ਬੈਠ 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 ਉੱਧਰ ਤੇ ਮੁੜ ਕੇ ਲਿਆਉਂਦੇ
ਤੇਰਾ ਮੈਂ ਅੱਜ ਦੇਖਿਆ ਬੂਟੇ, ਹੈ ਗੱਲਬਾਤ।
ਹੈ ਗੱਲਬਾਤ ਪੀਲੇ ਰਹਿਣ, ਦਾਗੀ ਨਹੀਂ ਕੋਈ, ਸਾਫ।
ਹਾਂ ਲੈ ਬਾਕੀ ਬੂਟੇ ਚੱਲੇ ਪਏ ਬਾਈ। ਆ ਬੇਲ ਦਾ ਹੱਲ, ਬੇਲ ਦਾ ਹੱਲ ਹੋ ਜਵੇ ਨਾ ਕੋਈ ਮਰਦੀ ਨਹੀਂ।
ਆ ਬੇਲ ਦਾ ਹੱਲ ਕਰਨਾ ਯਾਰ, ਮਰਦੀ ਨਹੀਂ, ਬਹੁਤ ਜ਼ੋਰ ਲਾ ਲਿਆ।
ਲੈ
ਦੱਸ ਉਰੇ ਭਾਈ ਚੱਲਦੀ ਨਹੀਂ ਇਹ।
ਹੂੰ ਤਾਂ ਜ਼ਿਆਦਾ। ਲਓ ਜੀ ਬਾਈ, ਆਹ ਭੂਰੀ ਬਾਈ ਦੇ ਬੂਟੇ ਆ, ਆ ਇਹ ਦੋ ਸਾਲ ਦੇ ਆ।
ਦੋ ਸਾਲ
ਇਹ ਦੋ ਸਾਲ ਦਾ ਬੂਟਾ ਦੇਖੋ ਬਾਈ, ਇਹ ਬਾਹਰਲੀ ਲਾਈਨ ਹੈ।
ਮੈਂ ਕਹਿੰਦਾ ਬਰਾਬਰ ਆ,
ਹਾਂ ਨਹੀਂ ਫਰਕ ਹੈ ਜੱਗੇ, ਉਹ ਵਿੱਚ ਵਾਲੀ ਲਾਈਨ ਹੈ ਦੇਖੋ ਬਾਈ।
ਥੋੜਾ ਜਿਹਾ ਫਰਕ ਆ, ਥੋੜਾ ਜਿਹਾ ਫਰਕ ਆ ਯਾਰ। ਆਪਣਾ ਵੀ ਤਾਂ ਹੈ ਜੀ ਬੂਟਾ ਦੋ ਸਾਲ ਦਾ ਛੇ ਮਹੀਨੇ ਵਾਲਾ
ਆ ਆ ਦੋ ਸਾਲ ਦਾ ਬੂਟਾ ਬਾਈ ਜੱਗੇ, ਤੇਰਾ ਸਾਲ ਦਾ ਇਹੋ ਜਿਹਾ ਹੋ ਜਾਣਾ।
ਬੂਟਾ ਹੀ ਆ, ਬੂਟਾ ਹੀ ਆ।
ਇਹ ਹੈਗਾ ਭੂਰੀ ਬਾਈ ਦਾ ਬਾਈ ਬੂਟੇ, ਇਹ ਵੀ ਠੀਕ ਖੜੇ ਆ, ਸਿੱਧੇ ਆ। ਇਹਦੇ ਗਾਹਾਂ ਮਾਸੜ ਵਾਲਾ ਸਟਾਕ ਆ, ਚਲੋ ਉਹ ਵੀ ਦਿਖਾਈਏ।
ਬਿਮਕੋ ਦੀ ਛੱਡੀ।
ਬੀਮਕੋ ਦੀ ਇਹ ਮਾਸੜ ਵਾਲੀ ਬੀਮਕੋ ਦੀ।
ਹੂੰ
ਆ ਜੀਤ ਵਾਲਾ ਪਲਾਟ ਇੱਧਰ ਆ, ਜੀਤ ਨਾਲ ਵੀ ਉਹ ਵੀ ਦਿਖਾ ਦੇਣੀ ਹੈ।
ਜੀਤਰਾਂ ਦੇ ਬੂਟੇ ਵੀ ਦੋ ਸਾਲ ਦੇ ਆ।
ਆ ਮਾਸੜ ਦੇ ਬੂਟੇ ਬਾਈ, ਇਹ ਵੀ ਆਈ ਸਾਲ ਲੱਗੇ ਆ।
ਦੇ ਧਰ
ਇਹ ਹੱਥ 'ਚ ਆਉਂਦੇ ਬਾਈ, ਦੇਖੋ ਇੰਨੀ ਜਗ੍ਹਾ ਬਚਦੀ ਹੈ। ਇਹ ਛੋਟੀ ਛਿੱਟੀ ਦੀ ਆ। ਵਿੱਚ ਵਾਲੀ ਲਾਈਨ ਦੇਖ ਲਓ, ਤੇ ਵਿੱਚ ਵਾਲੀ ਵੀ ਹੱਥ 'ਚ ਆਉਂਦੀ ਹੈ ਬਾਈ। ਇਹ ਬਾਜਰਾ ਲੱਗਿਆ ਤਾਂ ਬਾਜਰੇ ਨੇ ਜਾਨ ਕੱਢ ਲਈ ਇਹਦੀ।
ਹੈ ਵੀ ਟੌਪ ਦੇ ਬਾਈ, ਪਰ ਥੋੜੇ ਜਿਹੇ ਹਲਕੇ ਰਹਿ ਗਏ। ਹੁਣ ਇੱਕ ਤੁਹਾਨੂੰ ਹੋਰ ਦਿਖਾਉਂਦੇ ਆ, ਉਹ ਚਾਚੇ ਨੇ ਲਾਏ ਤੇ
ਕਿਹੜੇ
ਸਰਨੇ ਚਾਚੇ ਨੇ ਉਹ ਗੰਨੇ ਚ ਲਾਏ ਤੇ ਉਹ ਛਿੱਟੀ ਵੀ ਜੱਗੇ ਮੰਗਣ ਲੰਬੀ ਦੀ ਵੀ, ਉਹ ਵੀ ਪੂਰੀ ਚੱਲੀ ਆ। ਆ ਜੀਤ ਨਾਲ ਦੇ ਦੋ ਸਾਲ ਦੇ, ਹਾਂ ਆ ਜੀਤ ਨਾਲ ਦੇ ਚੰਗੇ ਇਹ ਵੀ ਜੱਗੇ।
ਉਹਦੀ ਉਹਦੀ ਉੱਡੇ ਠੀਕ ਬਾਹਰ ਲਈ ਲੈਣ ਵਿੱਚ ਉਹੀ ਕੁਛ ਹੋਵੇਗਾ।
ਹਾਂ ਆ ਦੋ ਸਾਲ ਦੇ ਭਾਈ,
ਆ ਮੇਰੇ ਨਾਲੋਂ ਮਾੜਾ ਬੂਟਾ
ਆ ਜੀਤ ਨਾਲ ਦੇ ਇੱਕ ਸਾਲ ਦੇ ਖੜ ਜਾ,
ਆ ਸਾਲ ਦੀ ਛੱਡੀ ਆ ਨਾ, ਛੇ ਮਹੀਨੇ ਤੇ ਮੇਰੇ ਨਾਲ ਦੇ ਉਦਣੇ ਲੱਗੇ।
ਆ ਸਾਲ ਦੇ ਭਾਈ ਜੀਤ ਨਾਲ ਦੇ ਛੇ ਮਹੀਨੇ ਦੇ ਆਹੀ ਸਾਲ ਲੱਗਿਆ, ਮਸ਼ੀਨ ਕੇ ਟੋਏ ਕੱਢ ਕੇ ਲਾਏ ਤੇ। ਇਹ ਦੇਖ ਲਓ ਬਾਈ, ਇੰਨਾ ਫਰਕ ਪੈਂਦਾ ਹੈ। ਬਾਕੀ ਹਮਲੇ ਵਾਲੀਆਂ ਮਸ਼ੀਨਾਂ ਜਿਹਨੇ ਪੰਗਾ ਲੈਣਾ ਸਾਡੀ ਮੋਟਰ ਪਾ ਜਿਓ।
ਹੂੰ
ਭਰਿੰਡਾਂ ਐ ਬੈਠੀਆਂ, ਇੱਕ ਵਾਰ ਗੇਟ ਖੋਲ ਕੇ ਬਸ ਅੰਦਰ ਜਾਇਓ। ਹੈਗੀਆਂ ਹੈਗੀਆਂ ਉਹ ਹੈਗੀਆਂ ਬੈਠੀਆਂ।
ਪਿੱਛੇ ਖਬਰੇ ਕਿੰਨੇ ਆ ਹਲੇ।
ਹਾਂ ਭਾਈ ਪੰਗਾ ਨਾ ਲੈ ਲਿਓ ਮੋਟਰ ਪਾ ਕੇ, ਭਰਿੰਡਾ ਲੱਗ ਗਿਆ ਗੇਟ ਪਿੱਛੇ ਕੋਈ। ਆਹ ਰਾਜੂ ਬਾਈ ਵਾਲੇ ਮੈਂ ਕਿਹਾ ਤੀਏ ਸਾਲ ਚ ਹੈਨਾ, ਆਹ ਤੀਏ ਸਾਲ ਚ ਬਾਈ।
ਇਹ ਤਿੰਨ ਸਾਲ ਦਾ
ਲਓ ਜੀ ਬਾਈ, ਆਹ ਚਾਚੇ ਵਾਲੇ ਬੂਟੇ ਐ ਆ ਜਗੇ, ਇਹ ਵੀ ਚੰਗੇ ਚੱਲੇ ਪਏ ਆ
ਮਿਣ ਲਾ, ਮਿਣ ਲਾ, ਕਿਹੜਾ ਮਿਣਨਾ ਨਾ ਮਿਣ ਲਾ ਤੂੰ, ਮਿਣ ਕੇ ਆ ਜਾ ਕੇ
ਹੈਂ। ਇਹ ਵੀ ਬਾਈ ਛੇ ਕੁ ਮਹੀਨੇ ਦੇ ਆ। ਆਹ ਦੇਖੋ, ਇਹ ਵੀ ਹੱਥ 'ਚ ਨਹੀਂ ਆਉਂਦਾ ਹੈਗਾ। ਆਹ ਬੂਟਾ ਚੈੱਕ
ਬਾਹਰਲੀ ਲੈਣ ਨਾਲੇ
ਜਗੇ, ਵਿੱਚ ਵੀ ਆਹੀ ਕੁਛ ਹੈ। ਆ ਵਿੱਚ ਵਾਲੀ ਵੀ ਤੁਹਾਨੂੰ ਦਿਖਾ ਦਿੰਦੇ ਬਾਈ। ਇਹ ਵੀ ਬੂਟਾ ਇੱਕ ਨੰਬਰ ਲੱਗਿਆ ਹੋਇਆ ਬਾਈ। ਜੱਗੇ ਆਹ ਤੇਰੇ ਨਾਲ ਦਾ ਹੀ ਆ ਕੇ ਦੇਖ ਲੈ ਜਾ, ਬੂਟਾ ਚੈੱਕ ਕਰ ਲਾ ਜਾ। ਹਾਂ ਵੀ ਇਹ ਵੀ ਲੰਬੀ ਛਿੱਟੀ ਲੱਗੀ ਵੀ ਤੀ, ਵੀ ਕਹਿੰਦੇ ਲੰਬੀ ਘੱਟ ਕਾਮਯਾਬ ਆ ਬਾਈ। ਆ ਤੁਹਾਨੂੰ ਲੰਬੀ ਛਿੱਟੀ ਦਾ ਰਿਜ਼ਲਟ ਦਿਖਾਇਆ ਸਾਰੇ ਹੀ। ਲੈ ਇਹ ਹਾਲੇ ਬਾਈ ਸਾਲ ਦੇ ਹੋਣੇ ਜਾ ਕੇ, ਆਹੀ ਸਾਲ ਲੱਗੇ ਤੇ ਰਿਕਾਰਡ ਤੋੜ ਛਿੱਟੀ ਹੈ, ਦੱਸਦੀ ਹੈ। ਜਰ ਤੇ ਲੱਗੀ ਹੈ ਜਾ ਕੇ ਡਬਲ ਹੋ ਗਏ ਉੱਪਰ ਨੂੰ ਇਹ ਹੈਂ। ਪਾ ਬਾਈ ਆਏ ਆ, ਮਾਲ ਉਰੇ ਵੀ ਬਹੁਤ ਪਿਆ ਹੈ।
ਮਾਲ ਨਜਾਇਜ਼, ਮੈਂ ਕੁਛ ਪਾਇਆ ਨਹੀਂ।
ਹੈਂ ਆਹ ਕਿੰਨੇ ਸਾਲ ਦੇ ਹੋਣੇ?
ਇਹ ਚਾਰ
ਇਹ ਚਾਰ ਦੇ ਨਾ। ਆ ਦੇਖੋ ਬਾਈ, ਛੇਟੀ ਦੱਸਦੀ ਹੈ ਗੰਨੇ ਤੇ ਵੀ ਉੱਪਰ ਨੂੰ ਜਿੰਨੀ ਲੱਗੀ ਤੇ ਇੰਨੀ ਉੱਪਰ ਵੱਧ ਗਈ। ਪਰ ਆਏ ਆ ਵੀ ਐਤਕੀ ਮੀਂਹ ਨਹੀਂ ਪਏ, ਨਹੀਂ ਉਰੇ ਨੂੰ ਪਾਣੀ ਚੱਲਦਾ ਤਾ ਬਾਈ, ਗਿਰਨੇ ਦਾ ਡਰ ਤਾ। ਇਹ ਹੁਣ ਟਾਈਮ ਲੰਘ ਗਿਆ ਇਹਨਾਂ ਦਾ।
ਪੂਰੇ ਪਹਾੜਿਆਂ ਦਾ
ਹੂੰ ਪੂਰੇ ਪਹਾੜ ਖੜਿਆ ਤਾਂ ਬਾਈ। ਆਹ ਕਿੰਨੇ ਸਾਲ ਦੇ?
ਤਿੰਨ
ਆ ਤੀਹ ਸਾਲ ਚ ਬਾਈ, ਇਹ ਕਰ ਲਈ ਤੇ ਬਾਈ। ਪੂਰੀ ਨੇ ਲੈ ਲਿਆ ਬਾਈ, ਕਹਿੰਦੇ ਮੱਕੀ ਕੇ ਪੰਗਾ, ਪਰ ਇਹ ਚ ਜਾਨ ਇੰਨੀ ਹੈ, ਕਹਿੰਦਾ ਵੀ ਮੈਂ ਕੰਮ ਕਰ ਦੇਣਾ। ਪੂਰੀ ਕੋ ਆਇਆ ਤਾਂ ਬਾਈ ਮੈਂ ਇੱਕ ਕੰਮ ਨੂੰ, ਇਹਦੇ ਨੰਬਰ ਲੈ ਕੇ ਬਿਜਲੀ ਵਾਲਿਆਂ ਨੂੰ ਫੋਨ ਕਰਤਾ। ਮੈਂ ਸੀ ਜਾ ਕੇ ਚੱਲੇ ਨਾ ਚੱਲੇ ਉਹਨਾਂ ਦੀ ਮਰਜ਼ੀ ਹੈ। ਚੱਲੂਗਾ ਪੂਰੀ ਗਾਹਨ ਮੱਕੀ ਬੀਜਣੀ ਹੈ।
ਚੱਲੂਗਾ। ਹਾਂ
ਲੈ ਬੂਟਿਆਂ 'ਚ ਕੰਮ ਖਰਾਬ ਹੈ ਯਾਰ।
ਬੂਟੇ ਗਿਰ ਗਈ ਨਾ, ਗਿਰਨੇ ਕਰਕੇ ਟਾਈਮ ਲੱਗਦਾ।
ਹੂੰ, ਜਿਹੜੀ ਆ ਬਾਈ ਮੱਕੀ ਹੈ ਜਿਹੜੀ ਗਿਰ ਗਈ, ਇਹਦਾ ਵਜਨ ਘਟੀ ਜਾਂਦਾ, ਤਾਂ ਕਰਕੇ ਇਹ ਕਹਿੰਦਾ ਵੀ ਹੁਣ ਨਿਬੇੜ ਦੀ ਇਹਦਾ ਦਿਨ ਪਰ ਦਿਨ,
ਦਿਨ ਪਰ ਦਿਨ ਤਾਂ ਜੋ ਹੋਈ ਜਾਂਦੀ ਵਜਨ ਤਾਂ
ਕਿਉਂਕਿ ਜਿਹੜੀ ਜ਼ਿਆਦਾ ਥੱਲੇ ਲੱਗ ਗਈ ਬਾਈ ਉਹ ਦੂਏ ਲੋਟ ਵੀ ਚੱਲਣ ਲੱਗ ਜਾਂਦੀ ਆ। ਦੇਖੋ ਆ ਦੇਖੋ ਆਹ ਕੰਮ ਹੋ ਗਿਆ, ਇਹ ਵੀ ਖਰਾਬ ਹੈ।
ਜੰਮਣ ਲੱਗ ਜਾਂਦੀ ਹੈ, ਜੰਮਣ ਲੱਗ ਜਾਂਦੀ ਹੈ ਇਹ
ਜੇ ਇਹੀ ਪੰਜ ਦਿਨ ਲੇਟ ਕਰਤੀ, ਜਿੰਨੀਆਂ ਵੀ ਥੱਲੇ ਪਈਆਂ ਸਭ ਆਹੀ ਕੋ ਹੋ ਜਾਣਾ।
ਸਾਰੀਆਂ ਇੱਕ ਹੋ ਜਾਣੀਆਂ।
ਮੈਂ ਚੱਲ ਨਿਬੇੜ ਦਵਾਂ।
ਇੱਕ ਵਾਰ ਬਾਈ ਮੈਰਪੂਰੀ ਇੱਧਰ ਫੈਕਟਰੀ ਜੀ ਆ, ਉੱਥੇ ਵੀ ਰੇਟ ਪੁੱਛ ਗਏ ਤੇ ਉਹ ਕਹਿੰਦੇ ਢਾਈ ਸੌ ਰੁਪਏ ਨੂੰ ਵੀ ਸਾਡੇ ਪਹੁੰਚ ਕਰ ਦਿਓ, ਮਤਲਬ ਸੱਠ ਸੱਤਰ ਰੁਪਏ ਖਰਚਾ ਪੈਂਦਾ ਤਾਂ। ਪੂਰੀ ਦਾ ਮਨ ਤਾਂ ਹੈਗਾ ਤਾਂ ਗੇਰ ਦਵਾਂ, ਪਤਾ ਐ ਨਹੀਂ ਮੰਨਿਆ। ਫੇ ਹੁਣ ਜਿਹੜੇ ਕਰਮਾਂ 'ਚ ਲਿਖੀ ਵੀ ਤੇ ਉਹੀ ਕਰਨੀ ਪੈਣੀ ਹੈ, ਉਹੀ ਹੋ ਗਿਆ।
ਉਹੀ ਕੁਛ ਹੁੰਦਾ ਨਾਲੇ ਮੇਰੇ ਤਾਂ ਸਾਲੀ ਸ਼ੁਰੂ ਤੋਂ ਕਿਸਮਤ ਮਾੜੀ ਆ।
ਹਾਂ ਪੂਰੀ ਕਹਿੰਦਾ ਵੀ ਸਿਆਲ ਚ ਆ ਕੇ ਨਾ ਗਰਮੀ ਚ ਆ ਕੇ ਘਾਟਾ ਪੈਣਾ ਸ਼ੁਰੂ ਹੋ ਜਾਂਦਾ ਵੀ ਹੁਣ ਦਾ ਨਹੀਂ ਹੈਗਾ ਇਹ, ਪੰਦਰਾਂ ਵੀਹ ਸਾਲ ਪੁਰਾਣੀ ਗੱਲ ਦੱਸਦਾ ਇਹ ਵੀ ਬਰਕਤ ਨਹੀਂ ਹੈਗੀ,
ਘਾਟਾ ਪੈਣਾ ਸਾਨੂੰ ਘਾਟਾ ਪੈਂਦਾ ਸਾਨੂੰ
ਵੀ ਲੱਖ ਰੁਪਈਆ ਲੱਗਣਾ ਹੀ ਲੱਗਣਾ ਹੈ। ਉਹ ਪੈਂਤੀ ਹਜ਼ਾਰ ਰੁਪਏ ਬਿੱਲ ਦਾ ਆਇਆ ਪਿਆ ਕਹਿੰਦਾ
ਬਗੈਰ ਮੀਟਰ ਤੇ,
ਬਗੈਰ ਮੀਟਰ ਤੇ, ਉਹਦੀ ਐਪਲੀਕੇਸ਼ਨ ਲੈ ਕੇ ਦਿੱਤੀ ਵੀ ਹੈ। ਤਾਂ ਹੀ ਪੂਰੀ ਹੁਣ ਬਿਜਲੀ ਵਾਲੇ ਨੂੰ ਫੋਨ ਨਹੀਂ ਕਰਦਾ ਆਪਣੇ ਫੋਨ ਪਰ ਤੇ, ਜਦੇ ਉਹ ਬਿੱਲ ਨੂੰ ਕਹਿਣ ਲੱਗ ਜਾਂਦੇ ਆ।
ਜਿਹਦੇ ਮੈਸੇਜ
ਇਹ ਪੂਰੀ ਐਪਲੀਕੇਸ਼ਨ ਦਾ ਜਵਾਬ ਆਇਆ ਨਹੀਂ ਹੈ।
ਕੋਈ ਨਹੀਂ ਆਇਆ ਇਹਨੂੰ।
ਹੂੰ ਭਾਈ ਇੱਕ ਹੈ ਪੂਰੀ ਜਿਹੜੀ ਤਾਂ ਖੜੀ ਹੈ ਛੱਲੀ, ਉਹ ਤਾਂ ਹੈਗੀ ਠੀਕ।
ਉਹਦਾ ਵਜਨ ਬਹੁਤ ਆ।
ਹਾਂ ਗਿਰਨੇ ਕਰਕੇ ਕੰਮ ਖਰਾਬ ਹੋ ਗਿਆ ਕਿ ਨਹੀਂ?
ਹੂੰ
ਚੱਲ ਨਹੀਂ ਆ ਬਾਰਵਾਂ ਟਾਂਡੇ ਦਾ ਕੀ ਕਰੂਗੇ ਹੇਠਾਂ ਦਾ ਵਿੱਚ ਪਾ ਦੇਣੇ,
ਨਾ ਚੱਕਦਾ ਨੇ ਖਾ ਲੈਣੇ ਡੰਗਰਾਂ ਨੇ, ਵੱਢ ਲੈ ਜਾਂਦੇ ਰੇੜਾ,
ਇਹ ਵੀ ਖਾ ਲੈਣੇ। ਅੱਛਾ ਜੀਰੀ ਹੈ ਬਾਈ ਆ ਪੂਰੀ ਆਖਿਆ ਕਰਕੇ ਕੋਈ
ਉਹ ਰੇੜਾ ਵਾੜਤਾ ਦਾ
ਉਹ ਤੇਰਾ ਭਲਾ ਹੋ ਜਵੇ ਬਾਈ। ਜਿਹੜਾ ਖੇਤ ਸੜਕ ਦੇ ਲਾਗ ਆ ਉਹਦਾ ਸੁੱਖ ਵੀ ਬਹੁਤ ਆ, ਦੁੱਖ ਵੀ ਬਹੁਤ ਹੈ।
ਦੋ ਸੌ ਦਾ ਵੱਧਦਾ
ਜੀਤ ਕਿਆ ਹਾਲ ਹੈ?
ਕਹਿੰਦੇ ਛੱਲੀਆਂ ਤੋੜਦੇ ਛੱਲੀਆਂ।
ਕਹਿੰਦੇ ਜੀਤ, ਕਹਿੰਦੇ ਜੀਤ ਬਾਈ ਮਾਲਾ ਪਿੰਡ ਦਾ ਦੋਜੀ ਬਣ ਗਏ, ਦੋਜੀ ਬਣ ਗਏ ਕਡੈਰੀ ਵਾਲਾ
ਡੈਰੀ ਵਾਲੇ ਬਾਈ ਦੋਜੀ ਨਹੀਂ ਹੈਗੇ,
ਦੋਜੀ ਲੈ ਗਏ ਪੂਰੀ ਬੱਜਰਾ ਦਾ ਦੋਜੀ ਲਾਈਨ 'ਚ ਹੈ ਬਾਈ।
ਨਹੀਂ
ਹਾਂ
ਦੋਜੀ ਹੁੰਦੇ ਹੋਰ ਜਿਹੜੇ
ਇਹ ਬੀਐਮਸੀ ਲਾਈਨ ਚ ਵੱਜਣਾ ਹੁਣ।
ਹੂੰ ਜੀਤ ਨੇ ਬਾਈ ਤਰੱਕੀ ਤਾਂ ਕਰਨੀ ਹੈ ਜੇ ਇਹਦੇ ਪਿੰਡ 'ਚ ਬੀਐਮਸੀ ਆ ਜਾਵੇ।
ਡੈਰੀ ਆ ਸਾਲੀ ਥੋੜੀ ਦੇਰ
ਆਜੂ ਜੀਤ?
ਆ ਜਾਣੀ ਆ।
ਹੈਂ ਪ੍ਰੋਸੈਸ ਹੈ
ਲੱਗੇ ਹੋਏ ਬਾਈ। ਹਾਂ,
ਦੂਈ ਤਾਂ ਡੇਰੇ ਡੋਲੇ ਜੇ ਕਰਦੀ ਡੈਰੀ
ਅਮੂਲ ਜਿਹਦੇ ਨਾਲੇ ਪਿੱਛੇ ਕਹੀ ਜਾਂਦੇ ਵੀ ਦੂਈ ਫੇਲ ਹੋ ਜਾਣੀ ਵੇਰਕਾ।
ਅਮੂਲ ਦਾ। ਕਿਹੜੀ ਵੇਰਕਾ ਦਾ ਪ੍ਰੋਸੈਸ ਨਹੀਂ ਵੀਰੇ ਸੁਣਿਆ।
ਸੁਣਿਆ ਮੈਂ ਵੀ ਕਹਿੰਦੇ ਫੇਲ ਹੋ ਜਾਣੀ ਹੈ ਪੂਰੀ, ਗੱਲਾਂ ਇਹ ਚੱਲਦੀਆਂ ਏ।
ਸੁਣਿਆ ਚੱਲਦੀ ਆ ਮਾਰੋ ਮਾਰ।
ਜਿਹਦਾ ਲਾਈਟਾਂ ਦੱਸ ਕਿੱਥੇ ਰੇ ਲਵਾਈਆਂ, ਉਹ ਦੇਖੋ ਇੱਧਰ ਸ਼ੋਚੇ ਕਰਤੀਆਂ,
ਆਹ ਤਾਂ ਕੰਮ ਥੋੜਾ ਲੋਡ ਕਰਿਆ ਉੱਲੂ ਟੈਟ ਹੈ
ਸ਼ੋਚੇ ਕਰਤੀਆਂ। ਮੈਂ ਕਿਹੜਾ ਆਪੇ ਲਾਈਆਂ ਇਹ।
ਉਹਦੇ ਪਰ ਲੱਗਣੀਆਂ ਦੀਆਂ ਇਹ ਤੇਰੀਆਂ ਹੈਂਡਲਾਂ ਪਰੇ ਲਗਾਣੀ ਦੇ ਲੈ, ਨਾਲੇ ਮੁੜ ਜੇ ਕਰਨਾ ਇਹਨਾਂ ਨੇ
ਇਹ ਇੱਕ ਕਲਰ ਹੈ ਕਿ ਪੀਲੀਆਂ ਵੀ ਹੈ?
ਪੀਲੀਆਂ ਵੀ ਹੈਗੀਆਂ।
ਪੀਲੀਆਂ ਤਾਂ ਹੀ ਤੈਨੂੰ ਕਹਿੰਦਾ ਹੁਣ ਗਾਂ ਸਿਆਲ ਆਉਣਾ ਏ, ਸਿਆਲ ਤੇਰੇ ਕੰਮ ਕਿੱਥੇ ਵਾਲੀ ਇਹ?
ਔਰ ਹੱਥ ਕੋਲ ਸੁੱਚ ਲੱਗੀ ਵੀ।
ਪੀਲੀਆਂ ਵਾਲੇ ਤਾਂ ਹੈ ਨਹੀਂ,
ਸਿਆਲ ਮਨਾ ਪੀਲੀਆਂ ਨਹੀਂ, ਚਿੱਟੀਆਂ ਕਰੀ ਮੈਂ ਸਿਆਲ ਮਾ ਸਿਆਲ ਸਿਆਲ ਮਾ ਪੀਲੀਆਂ
ਪੀਲੀਆਂ ਕਾ ਤੇਰੀ। ਅੱਛਾ ਤਾਰ ਹੈਗੀ ਆ। ਜੀਤ ਗੱਲ ਸੁਣ, ਐਂ ਦੱਸ ਵੀ ਤੁਸੀਂ ਮੱਕੀ ਕੇ ਪੰਗਾ ਕਾਹਤੇ ਨੀ ਲੈਂਦੇ?
ਬਹੁਤਾ ਪੀਲਾ ਪੀਲਾ ਦੇ ਕੇ। ਕਿਹਦੇ ਨਾਲ?
ਮੱਕੀ ਗੱਲ
ਲੈ ਲਿਆ ਤੈਨੇ
ਮੱਕੀ ਲੈ ਲਿਆ ਤਾਂ ਮੱਕੀ ਠੀਕ ਨਿਕਲੀ
ਹਾਂ ਨਹੀਂ ਕੱਖ ਤਾਂ ਨਹੀਂ ਹੋਇਆ ਮੱਕੀ ਵਾਲੇ ਖੇਤ ਮਾ?
ਹੈ। ਮੱਕੀ ਜਿਹੜੀ ਜਿਕਣਾ ਵੀ ਦੂਈ ਲਾਉਂਦੇ ਏਦਾਂ।
ਨਾ ਨਾ ਜਿਹੜੀ ਤੁਸੀਂ ਮੱਕੀ ਬੀਜ ਕੇ ਵੱਢੀ ਐ, ਜੀਰੀ ਲਾਈ ਐ, ਦਵਾਈ ਪਾਈ ਐ, ਕੱਖ ਮਰ ਗਿਆ ਤਾਂ?
ਹੂੰ ਹਾਂ ਕੱਖ ਠੀਕ ਹੈ, ਮਾੜਾ ਮੋਟਾ ਤਾਂ ਹੋ ਹੀ ਜਾਂਦਾ।
ਮੱਕੀ ਵਾਲੇ ਮਾਮਾ ਕੱਖ ਬਹੁਤ ਡਰ ਲੱਗਦਾ ਤਾ, ਪਰ ਇਹਨਾਂ ਨੇ ਗੁੱਜਰਾਂ ਦੇ ਕੰਮ ਲੈ ਲਿਆ।
ਹੂੰ
ਸੁੱਕਾ ਦਾ ਯਾਰ।
ਗੁੱਜਰਾਂ ਦੇ ਕੰਮ ਲੈ ਲਿਆ ਇਹਨਾਂ ਨੇ, ਜੜ੍ਹਾਂ ਤੱਕ
ਉਹ
ਤਵੀਆਂ ਨਾਲ
ਚਕਾਤਾ।
ਯਾਰ ਅੱਗੇ ਨਾ ਪਿੰਡਾਂ 'ਚ ਜਿੱਕਣਾ ਵੀ ਉਹ ਲੈ ਜਾਂਦੇ ਤੇ
ਗਾਹਤਾ।
ਹੂੰ
ਹਨਾ ਕੱਖ ਨੂੰ ਕੋਈ ਨਹੀਂ ਵੱਢਣਾ ਹੁੰਦਾ, ਗੁੱਜਰੇ ਗੁੱਜਰੇ ਫੇਰੇ ਫਿਰ ਮੈਸਾਂ ਕਿਰਪਾਨ।
ਪੂਰੀ ਨੂੰ ਪੁੱਛ ਲੈ, ਇੰਨੇ ਕੱਖ ਬੀਜੇ ਵੇ ਆ, ਕਹਿੰਦਾ ਵਿਕਦੇ ਹੀ ਨਹੀਂ ਹੈਗੇ।
ਕੋਈ ਨਹੀਂ ਪੁੱਛਦਾ।
ਐਤਕੀ ਮੰਦਾ ਹੀ ਆ ਗਿਆ ਜੀ ਤੂੰ ਕਿਹਾ।
ਬਹੁਤ ਮੰਦਾ, ਬਹੁਤ ਮੰਦਾ।
ਚਰੀ ਖੜੀ ਆ, ਮੱਕੀ ਖੜੀ ਆ, ਬਾਜਰਾ ਖੜਾ,
ਉਹ ਟਾਲ ਗੇਰ ਦੇ ਰੇਟ ਨਹੀਂ ਹੈਗਾ।
ਹੂੰ ਇੰਨੇ ਦਾ ਲੇਬਰ ਲਿਆ ਨਹੀਂ, ਸੱਠ ਰੁਪਏ ਰੇਟ ਆ, ਪੰਜਾਹ ਰੁਪਏ।
ਹਾਂ ਹਾਂ, ਕੁਛ ਨਹੀਂ ਪਤਾ ਪਿੱਛੇ ਯਾਰ।
ਜੀ ਤਾਂ ਤੇਰੀ ਵੀ ਇੱਕਣਾ ਹੋ ਗਈ ਭਾਈ ਸਾਰੇ ਮਾਂ।
ਹਾਂ ਵੀਰੇ, ਇਦਾਂ ਹੋਣ ਨਿਕਲਣ ਲੱਗ ਗਏ ਛਿੱਟੇ। ਬਾਬਾ ਮਿਹਰ ਕਰੇ ਹੁਣ ਬਸ ਹਨੇਰੀ ਝਾਂਜੇ ਮੀਂਹ ਤੇ ਬਚਾਵੇ, ਬੂਰ ਝੜ ਜੂਗਾ।
ਇੱਕ ਦਿਨ ਤਾਂ ਆ ਲਿਆ ਦਾ ਝਾਂਜਾ ਆ ਯਾਰ, ਆਹ ਵੀਹ ਕੁ ਦਿਨ ਦੇ ਦੇਵੇ ਰੱਬ, ਵੀਹ ਦਿਨ ਚ ਸਭ ਦੀ ਐਣੀ ਆ, ਕੋਈ ਵੀ ਨਹੀਂ ਰਹਿਣੀ ਪੂਰੀ ਨਾ।
ਹੂੰ, ਉਹਨੇ ਤਾਂ ਯਾਰ ਮੱਕੀ ਗੇਰ ਤੇ ਯਾਰ ਸਭ ਦੀ ਸਭ।
ਕੋਈ ਵੀ ਨਹੀਂ ਰਹਿਣਾ।
ਇੱਕ ਵਾਰ ਦਾਣਾ ਭਰ ਗਿਆ ਫੇਰ ਕੋਈ ਚੱਕਰ ਨਹੀਂ।
ਹਾਂ, ਜਿਹੜੀ ਮੁਰਗੀ ਵਾ ਪਾਰ ਹੈ ਪਾਏ ਆ ਵੀ ਮਹਾਰਾਜ ਦੀ ਕਿਰਪਾ ਕਰ
ਹੂੰ, ਸਾਰੇ ਤੋੜਨੀ ਪੂਰੀ ਇਹ।
ਹਾਂ,
ਦੋ ਕੁ ਦਿਨ ਚੰਗੇ ਨਿਕਲੇ ਬਾਬੇ ਦੀ ਕਿਰਪਾ ਕਰ।
ਹੂੰ
ਮੱਕੀ ਦਾ ਠੀਕ ਤੇ ਯਾਰੀ, ਬਸ ਵਾਲੀ ਜਿਹੜੀ ਗਿਰ ਗਈ ਨਾ, ਉਹ ਕੰਮ ਖਰਾਬ ਹੋ ਗਿਆ ਜੀ।
ਹੂੰ, ਝਾਂਜੇ ਨੇ ਕੰਮ ਖਰਾਬ ਕਰ।
ਇਹ ਪੂਰੀ ਹਵਾ ਨਹੀਂ ਗਿਰੀ ਹੈ, ਵਜਨ ਹੈਗਾ ਤਾਂ ਨਾ ਉੱਪਰ।
ਹਵਾ ਨੇ ਮੀਂਹ ਹਨੇਰੀ ਆਈ ਜਦਨ ਇਕੱਠੀ,
ਹੂੰ, ਵਜਨ ਹੈਗਾ ਤਾਂ ਉਹਨੇ ਗੇਰਤੀ।
ਥੋੜੀ ਥੋੜੀ ਤੋੜੀ ਆ, ਜਿੰਨੀ ਕੁ ਝੱਟ ਵੱਜਦੀ ਆ, ਹੈ ਕਿ ਨਹੀਂ?
ਰੋਜ਼ੇ Jatt ਮਾਰੀ ਜਾਣੀ।
ਤਾਏ ਕੇ ਲੱਗਿਆ ਪਤਾ। ਵੈਸੇ ਹੈ ਦੋ ਕੁ ਦਿਨ ਦਾ ਹੀ ਕੰਮ ਇਹਦਾ ਹੁਣ ਇਹ।
ਹਾਂ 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 ਹਾਂ।
ਪੂਰੀ ਕਹਿੰਦਾ ਘਰ ਨੀਂਦ ਆਉਣ ਲੱਗੀ ਸੀ, ਉਰੇ ਆ ਕੇ ਸਰੀਰ ਖੁੱਲ ਗਿਆ।
ਨਾ ਉਹ ਘਰਾਂ ਆ ਕੇ ਤੱਕਣੇ ਹੀ ਆ, ਰੋਟੀ ਖਾ ਕੇ ਬਾਈ ਫਿਰ ਬੰਦਾ ਦੋ ਮਿੰਟ ਪੈ ਜਾਂਦਾ।
ਰੋਟੀ ਮੈਂ ਖਾਧੀ ਨੀ, ਰੋਟੀ ਤਾਂ ਜਾ ਕੇ ਖਾਣੀ ਗਿਆਰਾਂ ਵਜੇ ਬਾਰਾਂ ਵਜੇ। ਰੋਟੀ ਤਾਂ ਇੱਕੇ ਟਾਈਮ ਖਾਈ ਦੀ, ਦੁਪਹਿਰ ਨੂੰ ਬਸ ਜਾਂ ਸ਼ਾਮ ਨੂੰ।
ਰੋਟੀ ਖਾ ਕੇ ਹੂੰ ਹੂੰ।
ਪੱਕੇ ਟਾਈਮ ਹੈ।
ਹਾਜ਼ਰੀ ਵਾਲਾ ਕੰਮ ਸਾਲਾ ਗਾ।
ਚੱਲੀਏ ਜੀ।
ਹਾਜ਼ਰੀ ਨਾਲ ਯਾਰ ਲੱਸੀ ਨਾ ਪੀਵੇ,
ਕਾਹਦੇ ਲੱਸੀ ਦੱਬਦੀ ਆ?
ਫਿਰ ਜ਼ਿਆਦਾ ਨੇਸਤੀ ਪੈਂਦੀ ਆ।
ਹਾਂ,
ਹਾਂ ਫੇਰ ਨਹੀਂ
ਲੱਸੀ ਤਾਂ ਦੱਬ ਲੈਂਦੀ ਆ।
ਕਿਸੇ ਆਪ ਨੂੰ ਪੀਵੇ ਜਾਂ ਦੁਪਹਿਰ ਨੂੰ।
ਦੁਪਹਿਰੇ।
ਜਾਂ ਤੂੰ ਐਂ ਕਰ, ਰੋਟੀ ਨਾ ਖਾ, ਕੱਲੀ ਲੱਸੀ ਨੂਣ ਪਾ ਕੇ ਪੀ ਲੈ,
ਹਾਂ ਹਾਂ,
ਹਾਂ ਉਹ ਉਹ ਵਧੀਆ, ਰੋਟੀ ਨਾਲ ਗਲਾਸ ਪੀਨੇ ਭਰ
ਰੋਟੀ ਨਾ ਨਾਲ ਖਾਈ।
ਉਹ ਪੂਰੀ ਜੇ ਸਵੇਰੇ ਖੇਤ ਮਾ ਕੰਮ ਕਰਨ ਆਉਣਾ, ਰੋਟੀ ਖਾ ਕੇ ਨਾ ਆਓ, ਫਿਰ ਤੇਜ਼ੀ 'ਚ ਕੰਮ ਹੋ ਜਾਂਦਾ, ਭੁੱਖ ਲੱਗ ਜਾਂਦੀ, ਫਿਰ ਬੰਦਾ ਭੱਜ ਜਾਂਦਾ ਛੇਤੀ ਛੇਤੀ ਨੇੜੇ।
ਕੇ।
ਐ ਕਰ ਤੂੰ ਲੱਸੀ ਪੀ ਲੈ, ਦਹੀਂ ਪੀ ਲੈ ਖੱਟਾ,
ਹਾਂ,
ਹਾਂ
ਵਿੱਚ ਨੂਣ ਪਾ ਲਾ, ਤੈਨੂੰ ਭੁੱਖ ਨਹੀਂ ਲੱਗੂਗੀ।
ਇਹ ਵੀ ਚੱਕ।
ਹੂੰ, ਜੇ ਕੰਮ ਕਰਨਾ ਵੀ ਹਾਂ ਰੋਟੀ ਵੀ ਖਾਣੀ ਹੈ, ਫਿਰ ਬੰਦਾ ਚਾਹ ਪੀ ਲਵੇ ਬਾਈ ਉਹਦੇ ਬਾਅਦ, ਠੀਕ ਹੈ।
ਹੂੰ
ਤੇਰਾ ਚਾਹ ਪੀ ਕੇ
ਜੇ ਨਹੀਂ ਕੱਲੀ ਲੱਸੀ ਉਹ ਪੀ ਲਵੇ।
ਪੂਰੀ ਬਾਈ ਕੱਲ ਵਾਲਾ ਹੀ ਕੰਮ ਹੋ ਗਿਆ, ਕੱਲ ਜਿੰਨੀ ਗਰਮੀ ਅੱਜ ਵੀ
ਚਾਹ ਵੀ ਸਾਲੀ ਗਾੜੀ ਹੁੰਦੀ ਆ।
ਬਹੁਤ ਗਰਮੈਸ਼ ਆ ਵਿੱਚ ਬੈ ਕੇ ਦੇਖ ਬੁਰਾ ਹਾਲ ਹੋਇਆ ਪਿਆ।
ਬੁਰਾ ਹਾਲ ਹੈ। ਜੀਰੀ ਇੰਨੇ ਹੀ ਪਕਾਉਣੀ ਆ ਇਹ ਆ ਜਿਹੜੀਆਂ ਹੁਣ ਸਾਰੀਆਂ ਕੱਢ ਦੇਣੀਆਂ ਬਾਹਰ ਗਰਮੀ ਕੇ ਦੇਖ ਲਈ
ਉਹ ਜਿਹੜਾ ਪੂਰੀ ਪੱਕ ਰਿਹਾ ਅੰਦਰ ਉਹ ਉਹ
ਹੈ। ਪੂਰੀ ਦਾ ਕਿਆ ਕਰੀਏ ਯਾਰ,
ਕਲਮੀ ਅੰਬੇ ਬਣਿਆ ਪਿਆ ਉਹ ਵਿੱਚ ਉਹ।
ਚੱਕਰ ਹੋਰ ਹੈ। ਜਿਹਦਾ ਖੇਤ ਸਾਫ਼ ਹੁੰਦਾ ਮਸ਼ੀਨ ਗਲ ਵੀ ਬਣਾ ਲੈਂਦਾ। ਬੂਟਿਆਂ 'ਚ ਪੰਗਾ ਹੀ ਪੰਗਾ ਹੈ।
ਹਾਂ, ਬੂਟਿਆਂ 'ਚ ਪੰਗਾ ਹੀ ਪੰਗਾ।
ਕੋਈ ਫਸਲ ਮਰਜ਼ੀ ਬੀਜ ਲੈ, ਕਣਕ ਬੀਜ ਲੈ ਉਹ ਭਈਏ ਵੱਢੂਗੇ, ਠੀਕ ਆ, ਮੱਕੀ ਬਾਜਰਾ ਬੀਜ ਲੈ, ਗੰਨਾ ਬੀਜ ਲੈ।
ਹਾਂ,
ਵੈਸੇ ਮੇਰੇ ਹਿਸਾਬ ਨਾਲ ਤਾਂ ਪੂਰੀ ਯਾਰ ਜੀਰੀ ਯਾਰ ਕਣਕ ਫਸਲ ਵਧੀਆ ਏ ਕਿ ਨਹੀਂ?
ਵਧੀਆ, ਹੋਰ ਤਾਂ ਫਸਲ ਦਾ ਟਾਈਮ ਨਹੀਂ,
ਛੇ ਮਹੀਨੇ ਬਾਅਦ ਵਧੀਆ ਆਪਣੇ ਚਾਰ ਪੈਸੇ ਵੀ ਆਏ ਇੰਨੇ, ਨਾਲੇ ਮਸ਼ੀਨੇ ਵੜ ਜਾਂਦੀ ਆ।
ਹੋਰ ਚੀਜ਼ ਦਾ ਰੇਟ ਨਹੀਂ ਨਾ ਹੈਗਾ।
ਹੂੰ, ਇਹ ਦੋਹੇ ਚੀਜ਼ਾਂ ਵਧੀਆ ਆ। ਬੂਟੇ ਤਾਂ ਬਾਈ ਲਾਏ ਪਏ ਆ, ਇਹਨਾਂ ਦਾ ਕੁਝ ਨਹੀਂ ਪਤਾ, ਕਿਸੇ ਟਾਈਮ ਜੇ ਮੰਦੀ ਆ ਗਈ ਫਿਰ ਰਗੜੇ ਜਾਣਾ।
ਉਹ ਜਿਹੜੀ ਪਿੰਡ ਚਰੀ ਆ ਉਹ ਪਾਉਂਦਾ ਏ।
ਹਾਂ,
ਲਓ ਜੀ ਬਾਈ, ਗੇਟ ਤਾਂ ਰੰਗ ਤਾਂ ਜੱਗੇ ਨੇ।
ਲਾਈਟ ਭੱਜ ਲਾਈਟ ਭੱਜ ਗਈ ਸੀ ਰਾਤ।
ਕੱਲ ਵੀਡੀਓ ਪਾਈ ਤੀ, ਕਹਾ ਕੱਲ ਵੀਡੀਓ ਪਾਈ ਤੀ ਅਸੀਂ ਵੀ ਪੀਲਾ ਰੰਗ ਕਰੀਏ ਕਿ ਚਿੱਟਾ, ਬਾਕੀ ਹੁਣ ਜੱਗਾ ਦੱਸੂਗਾ। ਹਾਂ, ਕਿੰਨੇ ਕਮੈਂਟ ਆਏ?
ਬਾਈ ਦੋਏ ਕਰ ਦੇਣੇ ਆਪਾਂ ਸਾਰੇ ਵੀਰਾਂ ਦੀ ਮੰਨ ਲਈ, ਅੱਧੇ ਚਿੱਟੇ ਆਏ ਵੇ ਆ, ਅੱਧੇ ਪੀਲੇ ਆਏ ਵੇ ਆ।
ਹਾਂ,
ਇੱਕ ਸਾਈਡ ਵਾਲਾ ਪੀਲਾ, ਪਿੱਛੇ ਵਾਲਾ ਚਿੱਟਾ।
ਮੈਂ ਕਹਿੰਦਾ ਪਿੱਛੇ ਵਾਲਾ ਪੀਲਾ ਕਰ।
ਪਿੱਛੇ ਵਾਲਾ ਪੀਲਾ ਕਰ ਦਿੰਦੇ ਡਾਲੇ ਵਾਲਾ, ਸਾਈਡ ਵਾਲਾ ਚਿੱਟਾ ਕਰ ਦਿੰਦੇ।
ਹੂੰ,
ਜਾਣੀ ਦੋਹਾਂ ਦੀ ਰੱਖ ਲੈਣੇ ਆਪਾਂ ਨੇ ਰੰਗ, ਆਪਣੇ ਕੋਲ ਦੋਏ ਪਏ ਆ।
ਚਲਾਈਂਦਾ ਆਹ ਢੋਲਕੀ ਜੀ
ਗੇਟ ਦੀ ਬਣਾਤੀ ਗੱਲਬਾਤ।
ਦੋ ਕੋਟ,
ਹਾਂ, ਉਹਦਾ ਬ੍ਰੈਮਰ ਆ।
ਪਰ ਮੈਂ ਇੱਕ ਦੇਖਿਆ ਇਹਦੇ ਕੋਲ ਜਾ ਕੇ ਆਹ ਚੀਜ਼ ਵੀ ਭਰ ਜਾਂਦੀ ਵਿੱਚ ਤੇ
ਹਾਂ, ਜਿੱਥੇ ਅੜਿੱਕੇ ਮੈਂ ਰੰਗ ਨਹੀਂ ਜਾਣਾ ਨਾ ਬੁਰਸ਼ ਆਪਣਾ, ਹਾਂ ਉਹ ਚੀਜ਼ਾਂ ਵੀ ਕਰ ਦੇਣੀਆਂ।
ਮਸ਼ੀਨ ਨੇ ਧੱਕ ਦੇਣਾ। ਪੂਰੀ ਲੱਗਿਆ ਵਾ ਮੱਕੀ ਤੋੜਨ।
ਵਾਹ ਜੀ ਵਾਹ,
ਮੈਂ ਕਿਹਾ ਪੂਰੀ ਮੱਕੀ ਕੇ ਪੰਗਾ ਹੀ ਲੈ ਲਿਆ।
ਗਰਮੀ ਅੱਜ।
ਕੱਲ ਵਾਲੀ ਕੰਮ ਹੈ।
ਹਾਂ,
ਆ ਜਾ
ਉਹ ਆ ਜਾ ਪੁੰਨੇ ਬਾਈ, ਉਹ ਬਿਸਕੁਟਾਂ ਦੇ ਗਲ ਪਿਆ ਵਾ।
ਸਾਰੇ ਪਾਸੇ ਬਿਸਕੁਟ ਲੈਣੇ, ਆ ਜਾ।
ਅੱਛਾ ਛੁੱਟੀ ਆ ਗਿਆ ਨਾ, ਬਿਸਕੁਟ ਦਵਾ ਕੇ ਲਿਆ। ਆ ਜਾ, ਅਮਨੇ ਨੂੰ ਭੇਜਾ ਬਿਸਕੁਟ ਦਵਾ ਕੇ ਲਈ। ਪਤੇ ਆ ਕੇ ਬੁਲਾ ਕਰ।
ਇਹ ਰੰਗ ਘੱਟ ਕੱਢਦੀ, ਹਵਾ ਜਰਾ ਮਾਰਦੀ ਹੈ।
ਘੱਟ ਕਰਿਆ ਵਾ ਰੰਗ ਮੈਂ
ਹੂੰ, ਲਾਈਟ ਭੱਜ ਗਈ ਆ, ਢੋਲਕੀ ਨਹੀਂ ਚੱਲੀ,
ਨਾ, ਹਵਾ ਪੂਰੀ ਆਟੋ ਹੋ ਜਾਣੀ ਚੱਲਣੇ ਵਾਲੀ ਬਸ।
ਮਾਰੂ ਜ਼ੋਰ।
ਰੰਗ ਘੋਲਣ ਲੱਗ ਗਿਆ ਤਾਂ ਮੈਂ
ਹੂੰ, ਵਾਹ ਤੇਰੇ। ਉਹ ਜੱਗੇ ਬਿਮਾਰ ਹੋਣਾ, ਬੱਸ ਕਰ ਹੁਣ, ਘਰੇ ਵੇੜ ਕੇ ਜਾਣਾ ਇਹ।
ਜਾਣਾ ਮਾੜਾ ਜਿਹਾ ਆਪਾਂ, ਆਹੀ ਬਰਾਮਰ ਰਹਿ ਗਿਆ।
ਕਿੱਥੇ ਜਾਣਾ?
ਆਪਾਂ ਜਾ ਕੇ ਆਉਣਾ ਮਾੜਾ ਜਿਹਾ ਹਰੀ ਕਾ ਸਰਦਾਰ
ਚੱਲ ਠੀਕ ਆ, ਮੈਂ ਘਰ ਨੂੰ ਚੱਲਿਆ, ਫਿਰ ਫੋਨ ਕਰ ਲਈ। ਘਰ ਵੀ ਜਾਣਾ ਫੇਰ ਠੀਕ ਆ, ਮੋਟਰਸਾਈਕਲ ਨਾਲ ਲੈ, ਗਰਮੀ ਬਹੁਤ ਹੈ।
ਗੱਡੀ।